ਓ ਨੋ! ਓਏ ਆ ਜਾ, ਤੈਨੂੰ ਕਦੋਂ ਦਾ ਉਡੀਕੀ ਨਾ, ਭੈਣ ਚੋ ਕਿੱਦੇ ਦੀ ਲੱਗੀ ਪੇਕੀ ਜਾਣਾ, ਪੇਕੀ ਜਾਣਾ, ਹੁਣ ਤੁਰਨ ਦਾ ਨਾਂ ਨਹੀਂ ਲੈਂਦੀ ਤੂੰ।
ਤੁਰਦਾ, ਤੇਰਾ ਅੰਦਰ ਕੀ ਰੱਖਿਆ ਹੈ?
ਨਾਲੇ ਮੇਰੀ ਗੱਲ ਇੱਕ ਹੋਰ ਕੰਨ ਖੋਲ ਕੇ ਸੁਣ ਲਾ, ਠੀਕ ਆ? ਉੱਥੇ ਜਾ ਕੇ ਨਾ, ਘਰੇ ਤਾਂ ਜਿਵੇਂ ਮਰਜ਼ੀ ਤੂੰ ਤੂੰ ਮੈਂ ਮੈਂ ਕਰਦੀ ਰਹਿੰਦੀ ਆ, ਉੱਥੇ ਜਾ ਕੇ ਮੈਨੂੰ ਜੀ ਜੀ ਕਰਨਾ।
ਜਿਵੇਂ ਤੂੰ ਬੋਲੇਂਗਾ ਉਵੇਂ ਮੈਂ ਬੋਲੂੰਗੀ।
ਐ ਕਿਵੇਂ ਬੋਲੇਂਗੀ ਤੂੰ?
ਮੈਂ ਤਾਂ ਹੀ ਬੋਲੂੰਗੀ।
ਹਟ ਜਾਏਗੀ ਫਿਰ?
ਮੈਂ ਨਹੀਂ ਹਟਦੀ।
ਮੈਂ ਨਹੀਂ ਜਾਂਦਾ ਜੁੰਦਾ, ਇੱਥੇ ਠਾਲ ਦੂੰ ਸਾਈਕਲ ਜਾਂ ਮੈਂ।
ਸਿੱਧਾ ਹੋ ਕੇ ਤੁਰ ਪਾ ਨਾਲ।
ਨਾਲ ਤੁਰ ਪਾਂ ਤੇਰੇ, ਤੈਨੂੰ ਦੱਸਦਾ, ਉੱਥੇ ਪਿਆਰ ਨਾਲ ਬੋਲੀਂ ਮੈਨੂੰ।
ਜੇ ਪਿਆਰ ਨਾਲ ਬੋਲੇਂਗਾ ਤਾਂ ਬੋਲੂੰ।
ਹਾਂ, ਮੈਂ ਤੂੰ ਤੂੰ ਮੈਂ ਮੈਂ ਜੀ ਨਾ ਕਰੀਂ, ਐ ਇੱਜ਼ਤ ਹੋਣੀ ਚਾਹੀਦੀ ਉੱਥੇ ਪੂਰੀ। ਜੀ ਜੀ ਕਰੀਂ ਮੈਨੂੰ, ਹਾਂ।
ਤੂੰ ਮੈਨੂੰ ਤੋਰ ਕੇ ਲਿਜਾਏਂਗਾ ਕਿ ਸਾਈਕਲ ਤੇ ਵੀ ਬਹਾਏਂਗਾ?
ਸਾਈਕਲ ਤੇ ਤੈਨੂੰ ਮੈਂ ਕਿੱਥੇ ਬਹਾਵਾਂ, ਮੈਨੂੰ ਤਾਂ ਸਾਈਕਲ ਆਉਂਦਾ ਹੀ ਨਹੀਂ।
ਐਵੇਂ ਲਈ ਫਿਰਦਾ ਏਂ।
ਤੇ ਹੋਰ, ਚੱਲ ਬਹਿ। ਐ ਦੇ ਪੁੱਤਾਂ ਦੇ, ਉਹ ਚੱਲ ਤੂੰ ਗਾਂਹ ਨੂੰ ਟਿੱਡਿਆ ਈ ਏ। ਮੈਂ ਨਾ ਕਿਤੇ ਚਾਦਰਾਂ ਵੀ ਨਾ ਫਸ ਜੇ ਅਮਲੀ ਦਾ। ਹੁਣ ਧਿਆਨ, ਹੁਣ ਬਹਿ ਜੀ, ਕਿਤੇ ਨਾ ਮੈਂ ਡਿੱਗ ਡੁੱਗ ਨਾ ਪਈਂ, ਸੱਟ ਸੁੱਟ ਨਾ।